ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਦੇ ਵਿੱਚ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਖਡੂਰ ਸਾਹਿਬ ਵਿਖੇ ਬਿਰਾਜਮਾਨ ਹਨ। ਦਰਬਾਰ ਸਜਾਇਆ ਹੋਇਆ ਹੈ। ਸਜੇ ਹੋਏ ਦੀਵਾਨਾਂ ਦੇ ਅੰਦਰ ਧੰਨ ਭਾਈ ਬਾਲਾ ਜੀ, ਧੰਨ ਬਾਬਾ ਬੁੱਢਾ ਜੀ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉੱਚੀ ਜਗ੍ਹਾ 'ਤੇ ਬਿਰਾਜਮਾਨ ਹਨ। Guru ji ਦੇ ਪਿਆਰੇ ਸਿੱਖ ਭਾਈ ਪਾਰੋ ਜੀ, ਭਾਈ ਜੁਲਕਾ ਜੀ, ਭਾਈ ਧਿੰਗਾ ਜੀ ਅਤੇ ਭਾਈ ਜੀਵਾ ਜੀ, ਜੋ Guru ਪਾਤਸ਼ਾਹ ਲੰਗਰ ਸਜਾਉਂਦੇ ਹਨ, ਉਹ ਵੀ ਚਰਨਾਂ ਵਿੱਚ ਬਿਰਾਜਮਾਨ ਨੇ ਅਤੇ ਨਾਲ ਹੀ ਭਾਈ ਪੈੜਾ ਮੋਖਾ ਜੀ, ਜੋ Guru ji ਦੀ ਚੱਲ ਰਹੀ ਲੜੀਵਾਰ ਕਥਾ ਨੂੰ ਲਿਖ ਰਹੇ ਹਨ, ਸੋ ਵੀ ਆਪਣੀ ਸਾਰੀ ਸਮੱਗਰੀ ਲੈ ਕੇ, ਕਾਗਜ਼ ਕਲਮ ਦਵਾਤ ਲੈ ਕੇ ਤਿਆਰ ਹਨ। ਸਾਹਮਣੇ ਦੀਵਾਨ ਸਜਿਆ ਹੋਇਆ ਹੈ, ਜਿਸ ਵਿੱਚ ਮਾਤਾਵਾਂ ਭੈਣਾਂ ਹਾਜ਼ਰ ਬੈਠੀਆਂ ਨੇ। ਇਸੇ ਤਰ੍ਹਾਂ ਵੀਰ, ਬੱਚੇ, ਬਜ਼ੁਰਗ ਬੈਠੇ ਨੇ। ਵਿਚਕਾਰੋਂ ਦੀ ਰਸਤਾ ਹੈ, ਸੰਗਤ ਆ ਰਹੀ ਹੈ, ਜਾ ਰਹੀ ਹੈ। ਸੋ ਭਰੇ ਦੀਵਾਨਾਂ ਵਿੱਚ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਇਜਾਜ਼ਤ ਮੰਗੀ ਕਿ ਸਤਿਗੁਰੂ ਮਹਾਰਾਜ ਜੀ, ਆਪ ਜੀ ਕਿਰਪਾ ਕਰੋ ਤਾਂ ਕਿ ਮੈਂ ਚੱਲ ਰਹੀ ਲੜੀਵਾਰ ਕਥਾ ਆਪ ਜੀ ਨੂੰ ਸਰਵਣ ਕਰਾਵਾਂ। ਸੋ ਸਤਿਗੁਰੂ ਮਹਾਰਾਜ ਜੀ ਦਾ ਇਸ਼ਾਰਾ ਪਾ ਕੇ ਭਾਈ ਬਾਲਾ ਜੀ ਇਉਂ ਕਹਿਣ ਲੱਗੇ ਕਿ ਹੇ ਸਤਿਗੁਰੂ ਜੀ, Guru ji ਚਲਦੇ ਚਲਦੇ ਬੜੇ ਇੱਕ ਸੁੰਦਰ ਵਣ ਵਿੱਚ ਬਹਿ ਗਏ ਤਾਂ ਇੱਕ ਬਣਮਾਣੂਆਂ ਦੀ ਡਾਰ ਦੇਖੀ, ਜੋ ਕਾਲੇ ਨੰਗੇ ਅਤੇ ਵੱਡੇ ਵੱਡੇ ਵਾਲਾਂ ਵਾਲੇ ਸਨ। ਮਰਦਾਨੇ ਪੁੱਛਿਆ, ਜੀ ਇਹ ਕੌਣ ਹਨ? Guru ji ਕਿਹਾ, ਭਾਈ ਇਹ ਬਣ ਮਾਨਸ ਹਨ, ਸਾਨੂੰ ਦੇਖ ਕੇ ਡਰ ਕੇ ਨੱਸਦੇ ਜਾ ਰਹੇ ਹਨ। ਉੱਥੇ ਇੱਕ ਖਲੋਤਾ ਰਿਹਾ। ਮੈਂ ਉਸ ਨੂੰ ਪੁੱਛਿਆ, ਤੂੰ ਕੌਣ ਹੈ? ਤਾਂ ਉਸਨੇ ਬੜੀ ਉੱਚੀ ਸਾਰੀ ਚੀਕ ਮਾਰੀ। ਮੈਂ Guru ji ਨੂੰ ਕਿਹਾ, ਜੀ ਇਹ ਦਿਸਦੇ ਤਾਂ ਆਦਮੀ ਵਰਗੇ ਹਨ, ਪਰ ਬੋਲਦੇ ਕਿਸ ਤਰ੍ਹਾਂ ਹਨ? Guru ji ਕਿਹਾ ਕਿ ਇਹਨਾਂ ਦੀ ਇਸੇ ਪ੍ਰਕਾਰ ਦੀ ਹੀ ਬੋਲੀ ਹੈ। ਇਹਨਾਂ ਨੂੰ ਬਣਮਾਣੂਆਂ ਨੇ ਫਲ ਫੁੱਲ ਲਿਆ ਕੇ ਪਰੇ ਹੀ ਰੱਖ ਦਿੱਤੇ ਅਤੇ ਆਪ ਨੱਸ ਗਏ। Guru ji ਨੇ ਕਿਹਾ, ਮਰਦਾਨਿਆ ਖਾ ਲੈ। ਜਦ ਮਰਦਾਨਾ ਖਾ ਕੇ ਰੱਜ ਗਿਆ ਤਾਂ ਅਸੀਂ ਅੱਗੇ ਤੁਰ ਪਏ। ਜਦ ਤੁਰਦੇ ਤੁਰਦੇ ਕਈ ਦਿਨ ਬੀਤ ਗਏ ਤਾਂ ਇੱਕ ਹੋਰ ਸੁੰਦਰ ਵਣ ਵਿੱਚ ਜਾ ਠਹਿਰੇ। ਉੱਥੇ ਬਿਰਛ ਅਰ ਫਲ ਬੜੇ ਸੁੰਦਰ ਸੁੰਦਰ ਸੀ, ਪਰੰਤੂ ਜੀਵ ਜੰਤੂ ਦਾ ਨਾਮ ਵੀ ਨਹੀਂ ਸੀ। ਸੁੰਨਾ ਸੁੰਨਮ ਸੁੰਨਾ ਪਿਆ ਸੀ। ਜਦ ਉੱਥੇ ਬੈਠਿਆਂ ਨੂੰ ਦੋ ਘੜੀਆਂ ਹੋ ਗਈਆਂ, ਮਰਦਾਨੇ ਕਿਹਾ, ਜੀ ਇਹ ਬੜੇ ਸੁੰਦਰ ਫਲ ਹਨ, ਆਗਿਆ ਦੇਵੋ ਤਾਂ ਖਾ ਲਵਾਂ। Guru ji ਕਿਹਾ, ਮਰਦਾਨਿਆ ਧੀਰਜ ਕਰ, ਇਸ ਵਣ ਵਿੱਚ ਪਸ਼ੂ ਪੰਛੀ ਵੀ ਨਹੀਂ ਹੈ। ਮਰਦਾਨੇ ਕਿਹਾ, ਜੀ ਜਿੱਥੇ ਆਹਾਰ ਹੁੰਦਾ ਹੈ ਉੱਥੇ ਖਾਣ ਨਹੀਂ ਦਿੰਦੇ। ਵੈਸੇ ਸੁੰਦਰ ਫਲ ਹਨ, ਮੇਰੇ ਨਾਲ ਜਾਣ ਕੇ ਵੈਰ ਕਰਦੇ ਹੋ। ਮੈਂ ਭੁੱਖ ਨਾਲ ਮਰਨ ਲੱਗਾ ਹਾਂ।
ਮਾਲੂਮ ਹੁੰਦਾ ਕਿ ਮੇਰੀ ਕਬਰ ਇੱਥੇ ਹੀ ਬਣੇਗੀ। ਇਸ ਤਰ੍ਹਾਂ ਕਹਿ ਕੇ ਮਰਦਾਨਾ ਆਪੇ ਹੀ ਫਲ ਖਾਣ ਤੁਰ ਪਿਆ। ਅੱਗੋਂ ਇੱਕ ਰਾਕਸ਼ ਜਿਸ ਨੇ ਦੋ ਹਜ਼ਾਰ ਕੋਹ ਵਿੱਚ ਕੋਈ ਜੀਵ ਨਹੀਂ ਛੱਡਿਆ ਸੀ, ਦੋ ਦੋ ਕੋਹ ਲੰਬੀਆਂ ਬਾਹਾਂ, ਸਿਰ, ਉੱਪਰਲੇ ਸਿੰਗ ਅਤੇ ਖਜੂਰ ਦੇ ਦਰੱਖਤ ਵਰਗੇ ਪਹਾੜ ਦੀ ਕੰਦਰਾਂ ਵਰਗੀਆਂ ਨਾਸਾਂ, ਬੁੱਲ੍ਹਾਂ ਨੂੰ ਚੱਟਦਾ ਹੋਇਆ ਮਰਦਾਨੇ ਨੂੰ ਫੜ ਕੇ ਮੂੰਹ ਵਿੱਚ ਇੱਕੋ ਹੀ ਬੁਰਕੀ ਨਾਲ ਪਾ ਲਿਆ। ਮਰਦਾਨਾ ਲੱਗਾ ਗੁਰੂ ਗੁਰੂ ਕਰਨ ਲੱਗਾ ਕਿ Guru ji ਮੈਨੂੰ ਬਚਾਓ, ਨਾਲ ਲਿਆਂਦੇ ਦੀ ਲਾਜ ਰੱਖੋ। ਜਦ ਇਸ ਪ੍ਰਕਾਰ ਦੀ ਬੇ ਬੇਨਤੀ ਕੀਤੀ ਗਈ, ਮਰਦਾਨਾ ਖਸਖਸ ਦੇ ਦਾਣੇ ਵਾਂਗ ਅੰਦਰ ਸਾਬਤ ਸਬੂਤਾ ਹੀ ਪੇਟ ਵਿੱਚ ਚਲਾ ਗਿਆ। ਏਡਾ ਵੱਡਾ ਇਹ ਰਾਖਸ਼ ਸੀ। Guru ji ਮੈਨੂੰ ਇੱਥੇ ਬਿਠਾ ਕੇ ਮਰਦਾਨੇ ਨੂੰ ਛਡਾਉਣ ਗਏ ਤਾਂ ਅੱਗੋਂ ਰਾਖਸ਼ ਨੇ Guru ji ਨੂੰ ਵੀ ਫੱਕਾ ਮਾਰ ਕੇ ਅੰਦਰ ਲੰਘਾ ਲਿਆ। ਜਦ Guru ji ਮਰਦਾਨੇ ਪਾਸ ਪੁੱਜੇ ਤਾਂ ਮਰਦਾਨੇ ਨੂੰ ਧੀਰਜ ਹੋਈ। ਉਪਰੰਤ Guru ji ਨੇ ਰਾਖਸ਼ ਦੇ ਪੇਟ ਵਿੱਚ ਜਾ ਕੇ ਆਪਣੀ ਦੇਹ ਸਰੀਰ ਇਤਨਾ ਵਧਾਇਆ ਕਿ ਉਹ ਮੂਰਛ ਖਾ ਕੇ ਜ਼ਮੀਨ 'ਤੇ ਡਿੱਗ ਪਿਆ ਅਤੇ ਪੇਟ ਫਟ ਗਿਆ। ਔਰ Guru ji ਮਰਦਾਨੇ ਨੂੰ ਲੈ ਕੇ ਇਸ ਤਰ੍ਹਾਂ ਬਾਹਰ ਆ ਗਏ ਜਿਵੇਂ ਸੱਪ ਕੁੰਜ ਤਿਆਗ ਕੇ ਨਿਕਲ ਜਾਂਦਾ ਹੈ। ਫਿਰ ਇਹ ਰਾਕਸ਼ ਵੀ ਆਪਣੀ ਇਤਨੀ ਦੇਹ ਵਧਾਈ ਕਿ Guru ਮਹਾਰਾਜ ਜੀ ਨੇ ਕਿ ਉਹਦਾ ਪੇਟ ਫਟ ਗਿਆ ਅਤੇ ਮਹਾਰਾਜ ਜੀ ਆਪ ਬਾਹਰ ਆ ਗਏ, ਜਿਵੇਂ ਸੱਪ ਕੁੰਜ ਨੂੰ ਤਿਆਗ ਕੇ ਨਿਕਲ ਜਾਂਦਾ ਹੈ। ਫਿਰ ਰਾਕਸ਼ ਦੀ ਆਤਮਾ ਨੇ ਆਕਾਸ਼ਬਾਣੀ ਦੁਆਰਾ Guru ji ਨੂੰ ਉਸਤਤ ਕੀਤੀ, ਕਿਹਾ ਕਿ ਤੁਸਾਂ ਮੇਰੀ ਕਲਿਆਣ ਕੀਤੀ ਹੈ। ਮਰਦਾਨੇ ਪੁੱਛਿਆ, Guru ji ਇਹ ਕੌਣ ਹੈ? Guru ji ਕਿਹਾ, ਇਹ ਆਪੇ ਹੀ ਸੁਣਾਵੇਗਾ। ਤਾਂ ਉਸ ਰਾਖਸ਼ ਨੇ ਕਿਹਾ, ਜੀ ਮੈਂ ਜਨਕ ਰਾਜੇ ਦਾ ਰਸੋਈਆ ਸਾਂ। ਇੱਕ ਦਿਨ ਰਾਜਾ ਨੇ ਸੰਤਾਂ ਨੂੰ ਰੋਟੀ ਕੀਤੀ, ਮੈਂ ਮੈਨੂੰ ਬਹੁਤ ਭੁੱਖ ਲੱਗ ਜਾਣ ਕਾਰਨ ਮੈਂ ਪਹਿਲੇ ਹੀ ਚੁੱਕ ਕੇ ਖਾ ਲਈ। ਤਾਂ ਰਾਜੇ ਨੂੰ ਪਤਾ ਲੱਗਾ ਕਿ ਜਦ ਉਸਨੇ ਰਸੋਈ ਪਹਿਲੇ ਹੀ ਚੁੱਕ ਕੇ ਖਾ ਲਿੱਤੀ ਹੈ, ਤਾਂ ਰਾਜੇ ਨੂੰ ਪਤਾ ਲੱਗਾ ਕਿ ਉਸਨੇ ਰਸੋਈ ਜੂਠੀ ਸਮਝ ਕੇ ਉਹ ਤਾਂ ਨਦੀ ਵਿੱਚ ਸੁੱਟ ਸੁਟਾ ਦਿੱਤੀ ਅਤੇ ਮੈਨੂੰ ਸਰਾਪ ਦਿੱਤਾ, ਕਿਹਾ ਕਿ ਤੁਸੀਂ ਰਾਖਸ਼ ਹੋ। ਮੈਂ ਚਰਨ ਫੜੇ, ਕਿਹਾ ਮੇਰਾ ਨਿਸਤਾਰਾ ਕਦੋਂ ਹੋਵੇਗਾ? ਉਹਨਾਂ ਕਿਹਾ, ਜਦੋਂ ਕਲਯੁੱਗ ਵਿੱਚ ਸ੍ਰੀ Guru ਨਾਨਕ ਦੇਵ ਜੀ ਆਉਣਗੇ ਤਾਂ ਤੇਰਾ ਨਿਸਤਾਰਾ ਹੋਵੇਗਾ। ਸੋ ਤੁਸਾਂ ਅੱਜ ਅੱਜ ਮੇਰਾ ਨਿਸਤਾਰਾ ਕੀਤਾ ਹੈ।
ਇਹ ਕਹਿ ਕੇ ਬੈਕੁੰਠ ਨੂੰ ਚਲਾ ਗਿਆ। ਮਰਦਾਨੇ ਕਿਹਾ, ਮਹਾਰਾਜ, ਐਸਾ ਦੁਸ਼ਟ ਰਾਕਸ਼ ਜੋ ਨੌ ਯੋਜਨ ਵਿਚਲੇ ਆਕਾਰ ਦਾ ਮਹਾਂਪਾਪੀ ਹੈ, ਬੈਕੁੰਠ ਨੂੰ ਕਿਉਂ ਗਿਆ? Guru ji ਕਿਹਾ, ਕਿਉਂਕਿ ਭਾਈ ਇਹ ਸੰਤਾਂ ਦੀ ਸੇਵਾ ਬਹੁਤ ਕਰਿਆ ਕਰਦਾ ਸੀ ਅਤੇ ਨਾਮ ਜਪਦਾ ਹੁੰਦਾ ਸੀ, ਇਸ ਲਈ ਉਹ ਸੇਵਾ ਨਿਸ਼ਫਲ ਨਹੀਂ ਗਈ। ਜੋ ਪੁਰਸ਼ ਸੰਗਤ ਦੀ ਸੇਵਾ ਕਰੇਗਾ, ਨਾਮ ਜਪੇਗਾ, ਉਹ ਸੰਸਾਰ ਦੇ ਬੰਧਨਾਂ ਤੋਂ ਛੁੱਟ ਜਾਵੇਗਾ। ਇਸ ਤਰ੍ਹਾਂ ਬਾਲਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਰਾਕਸ਼ ਦਾ ਉਧਾਰ ਕਰਕੇ Guru ji ਅੱਗੇ ਚਲੇ ਗਏ। ਕਿਤੇ ਸਾਗਰ, ਕਿਤੇ ਧਰਤੀ ਲੰਘਦੇ ਚਲੇ ਗਏ। ਮਰਦਾਨੇ ਨੂੰ ਕਹਿਣ ਲੱਗੇ, ਕਿਉਂ ਬਈ, ਫਲ ਤਾਂ ਚੰਗੇ ਸਵਾਦੀ ਸਨ ਨਾ? ਮਰਦਾਨੇ ਕਿਹਾ, ਮਹਾਰਾਜ ਜੀ, ਤੁਹਾਡੀਆਂ ਤੁਸੀਂ ਜਾਣੋ, ਮਰ ਗਿਆ ਸਾਂ ਪਰ ਬਚਾ ਹੀ ਲਿਆ। ਜਦ ਕਈ ਦਿਨ ਉਜਾੜ ਬੀਆਬਾਨ ਵਿੱਚ ਹੀ ਤੁਰੇ ਗਏ ਤਾਂ ਮਰਦਾਨੇ ਨੇ ਕਿਹਾ ਕਿ ਜੀ ਇੱਥੇ ਕਿਹੜਾ ਭੋਜਨ ਪਰੋਸਿਆ ਪਿਆ ਹੈ ਜੋ ਕੁਝ ਖਾ ਲੈਣਾ ਹੈ? ਤੁਹਾਨੂੰ ਤਾਂ ਭੁੱਖ ਪਿਆਸ ਲੱਗਦੀ ਹੀ ਨਹੀਂ, ਪਰ ਮੈਂ ਤਾਂ ਕਿਸੇ ਦਿਨ ਭੰਗ ਦੇ ਭਾੜੇ ਮਰ ਜਾਣਾ ਹੈ। Guru ji ਕਿਹਾ, ਕਾਹਲਾ ਨਾ ਪਾਓ, ਤੈਨੂੰ ਭੁੱਖ ਤੋਂ ਭੁੱਖ ਵੱਲੋਂ ਨਹੀਂ ਮਰਨ ਦਿੰਦੇ। ਇੰਨੇ ਨੂੰ ਬੜਾ ਸੁੰਦਰ ਨਗਰ ਵਿਖਾਈ ਦਿੱਤਾ, ਜਿਸ ਦੇ ਚਾਰੇ ਪਾਸੇ ਬਾਗ ਬਗੀਚੇ ਸਨ, ਵਿਚਕਾਰ ਸੋਨੇ ਦਾ ਕਿਲ੍ਹਾ ਸੀ, ਵਿੱਚ ਹੋਰ ਹੀ ਹੀਰੇ ਮੋਤੀ ਚਮਕ ਰਹੇ ਸਨ, ਚੰਦਨ ਦੇ ਬੂਹੇ ਸਨ, ਉਹ ਜਗਮਗਾ ਰਿਹਾ ਸੀ, ਚਾਰ ਚੁਫੇਰੇ ਰੌਸ਼ਨੀ ਹੀ ਰੌਸ਼ਨੀ ਸੀ। ਉਸ ਦੇ ਬਾਹਰ ਬਾਹਰ ਬੈਠ ਕੇ ਮਰਦਾਨੇ ਨੂੰ ਕਿਹਾ ਕਿ ਜਾ, ਜੋ ਜੀਅ ਕਰਦਾ ਹੈ ਛਕ ਆ। ਮਰਦਾਨੇ ਕਿਹਾ, ਜੀ ਪੱਲੇ ਤਾਂ ਪੈਸਾ ਨਹੀਂ, ਅੱਗੇ ਕੌਣ ਚਾਚੇ ਦਾ ਪੁੱਤਰ ਬੈਠਾ ਹੋਇਆ ਹੈ ਜਿੱਥੋਂ ਖਾਵਾਂਗਾ। Guru ji ਕਿਹਾ, ਸਾਰਾ ਸ਼ਹਿਰ ਤੇਰੇ ਸਪੁਰਦ ਹੈ, ਮਨ ਭਾਉਂਦਾ ਜਾ ਖਾ ਖਾ ਸਕਦਾ ਹੈ, ਜੇ ਕੋਈ ਫੜੇਗਾ ਤਾਂ ਸਾਡਾ ਨਾਮ ਲੈ ਦੇਵੀਂ। ਮਰਦਾਨਾ ਸ਼ਹਿਰ ਵਿੱਚ ਗਿਆ, ਸਜੇ ਹੋਏ ਬਾਜ਼ਾਰ ਦੇਖ ਕੇ ਬੜਾ ਪ੍ਰਸੰਨ ਹੋਇਆ। ਇੱਕ ਹਲਵਾਈ ਦੀ ਸਜੀ ਹੋਈ ਹੱਟੀ ਵਿੱਚੋਂ ਅੱਗੋਂ ਖਲੋ ਕੇ ਪੁੱਛਿਆ ਕਿ ਸ਼ਹਿਰ ਦਾ ਨਾਮ ਕੀ ਹੈ ਅਤੇ ਵਰਤਾਰਾ ਕੈਸਾ ਹੈ? ਉਸਨੇ ਉੱਤਰ ਦਿੱਤਾ ਹਲਵਾਈ ਨੇ ਕਿ ਇਸ ਦਾ ਨਾਮ ਹੈ ਸਵਰਨਪੁਰ, ਰਾਜੇ ਦਾ ਨਾਮ ਹੈ ਕਮਲ ਨੈਣ ਅਤੇ ਵਰਤਾਰਾ ਇਹ ਹੈ ਕਿ ਜੋ ਛਕਣਾ ਚਾਹੋ ਛਕੋ, ਪਰ ਕੋਈ ਮੁੱਲ ਨਹੀਂ ਦੇਣਾ ਪਵੇਗਾ। ਮਰਦਾਨਾ ਸੁਣ ਕੇ ਬੜਾ ਖੁਸ਼ ਹੋਇਆ, ਕਿਹਾ ਕਿ ਤੁਹਾਡਾ ਨਾਮ ਨਾਮ ਕੀ ਹੈ? ਮਰਦਾਨੇ ਨੇ ਕਿਹਾ, ਜੀ ਮੇਰਾ ਨਾਮ ਧਰਮ ਸਿੰਘ ਹੈ।
ਮਰਦਾਨਾ ਸੁਣ ਕੇ ਬੜਾ ਖੁਸ਼ ਹੋਇਆ ਤੇ ਕਿਹਾ, ਤੁਹਾਡਾ ਨਾਮ ਕੀ ਹੈ? ਤਾਂ ਉਸਨੇ ਕਿਹਾ ਕਿ ਮੇਰਾ ਨਾਮ ਹੈ ਧਰਮ ਸਿੰਘ, ਜੋ ਖਾਣਾ ਚਾਹੋ ਨਿਸੰਗ ਛਕ ਲਵੋ। ਮਰਦਾਨੇ ਕਿਹਾ, ਜੀ ਮੈਂ ਆਪ ਨਹੀਂ ਛਕਦਾ, ਤੁਸੀਂ ਦੇਵੋ ਤਾਂ ਮੈਂ ਲਵਾਂਗਾ। ਧਰਮ ਸਿੰਘ ਨੇ ਕਿਹਾ ਕਿ ਕੋਈ ਹੋਰ ਵੀ ਸਾਥੀ ਹੈ? ਮਰਦਾਨੇ ਕਿਹਾ, ਜੀ ਜੋ ਮੇਰੇ ਨਾਲ ਦੇ ਦੋ ਹੋਰ ਸਾਥੀ ਹਨ, ਪਰ ਉਹ ਤਾਂ ਖਾਂਦੇ ਨਹੀਂ ਹਨ, ਜੇ ਤੁਸੀਂ ਆਪ ਜਾ ਕੇ ਦੇਵੋ ਤਾਂ ਭਾਵੇਂ ਖਾ ਲੈਣ। ਧਰਮ ਸਿੰਘ ਨੇ ਢਾਈ ਸੇਰ ਭੋਜਨ ਇੱਕ ਦੁਕਾਨ ਤੋਂ ਲੈ ਦਿੱਤਾ। ਮਰਦਾਨਾ ਚੰਗੀ ਤਰ੍ਹਾਂ ਰੱਜ ਪੁੱਜ ਕੇ ਸ਼ਹਿਰ ਦੇਖਣ ਚਲਾ ਗਿਆ। ਦੋ ਚਾਰ ਘੜੀਆਂ ਪਿੱਛੋਂ ਬੜਾ ਖੁਸ਼ੀ ਖੁਸ਼ੀ Guru ji ਪਾਸ ਆਇਆ ਤੇ ਕਹਿਣ ਲੱਗਾ ਕਿ ਮਹਾਰਾਜ, ਐਸਾ ਸ਼ਹਿਰ ਤਾਂ ਕਦੇ ਨਹੀਂ ਦੇਖਿਆ। ਇੱਥੇ ਤਾਂ ਬ- ਬੜੇ ਛੋਲੇ ਪੂਰੀਆਂ ਆਦਿਕ ਮਠਿਆਈਆਂ ਮੁਫਤ ਮਿਲਦੀਆਂ ਹਨ। ਇੱਕ ਆਦਮੀ ਮੈਨੂੰ ਕਹਿੰਦਾ ਸੀ ਕਿ ਜਿਹੜੇ ਸਾਥੀ ਹਨ ਉਹ ਵੀ ਉਹਨਾਂ ਜੋਗੀ ਵੀ ਲੈ ਜਾ, ਪਰ ਮੈਂ ਕਿਹਾ ਉਹ ਖਾਂਦੇ ਨਹੀਂ, ਇਸ ਕਰਕੇ ਨਹੀਂ ਲਿਆਂਦਾ। ਔਰ ਮੈਂ ਖੂਬ ਪ੍ਰਸੰਨ ਹੋ ਕੇ ਛਕ ਛਕਾ ਕੇ ਸ਼ਹਿਰ ਦੇਖ ਚਾਖ ਕੇ ਆਇਆ ਹਾਂ। Guru ji ਕਿਹਾ, ਅੱਛਾ ਚੰਗਾ, ਤੇਰੀ ਭੁੱਖ ਦੂਰ ਹੋ ਗਈ। ਫਿਰ ਮਰਦਾਨਾ ਕਹਿਣ ਲੱਗਾ, ਜੀ ਇੱਥੋਂ ਦਾ ਕਾਰ ਵਿਹਾਰ ਇਸ ਤਰ੍ਹਾਂ ਕਿਵੇਂ ਚੱਲਦਾ ਹੈ? Guru ji ਕਿਹਾ, ਇਸ ਵਿੱਚ ਝੂਠ ਨਹੀਂ ਕੋਈ ਬੋਲਦਾ, ਪਾਪ ਕੋਈ ਨਹੀਂ ਕਰਦਾ, ਸਭ ਸਤਸੰਗੀ ਹਨ, ਕੋਈ ਬੇਗਾਨੀ ਇਸਤਰੀ ਵੱਲ ਮੰਦੀ ਦ੍ਰਿਸ਼ਟੀ ਨਾਲ ਨਹੀਂ ਦੇਖਦਾ, ਸਾਰੇ ਪੁੰਨੀ ਲੋਕ ਹਨ। ਇੱਥੋਂ ਦਾ ਰਾਜਾ ਬੜਾ ਧਰਮਾਤਮਾ ਹੈ, ਸਤਾਰਾਂ ਰਾਜੇ ਇਸਦੇ ਅਧੀਨ ਹਨ। ਮਰਦਾਨੇ ਕਿਹਾ, ਜੀ Guru ji ਇੱਥੇ ਕੋਈ ਕੋ- ਕੋਈ ਦਿਨ ਆਪਾਂ ਹੋਰ ਟਿਕੀਏ, ਬਣੇ ਬਣਾਏ ਭੋਜਨ ਛਕਾਂਗੇ। ਬਸ ਫਿਰ Guru ji ਉੱਥੇ ਸੱਤ ਦਿਨ ਰਹੇ। ਮਰਦਾਨੇ ਨੇ ਖੂਬ ਗਹਿਰੇ ਗੱਫੇ ਲਾਏ, ਛਕਦਾ ਰਿਹਾ। ਮਰਦਾਨੇ ਨੂੰ ਕਿਹਾ, ਇੱਕ ਦਿਨ ਹੋਰ ਧ- ਧਰਮ ਸਿੰਘ ਮਿਲ ਪਿਆ ਤੇ ਪੁੱਛਿਆ ਕਿ ਤੂੰ ਸਾਥੀ, ਤੂੰ ਸਾਥੀਆਂ ਜੋਗਾ ਭੋਜਨ ਕਿਉਂ ਨਹੀਂ ਲਿਆਂਦਾ? ਤਾਂ ਮਰਦਾਨੇ ਨੇ ਕਿਹਾ, ਜੀ ਉਹ ਛਕਦੇ ਨਹੀਂ ਅਰ ਬਾਹਰ ਨਹੀਂ ਰਹਿੰਦੇ, ਸ਼ਹਿਰ ਵਿੱਚ ਵੀ ਨਹੀਂ ਆਉਂਦੇ। ਇਹ ਸੁਣ ਧਰਮ ਸਿੰਘ ਨੇ ਪੰਜ ਸੇਰ ਭੋਜਨ ਲੈ ਕੇ Guru ji ਦੇ ਪਾਸ ਹਾਜ਼ਰ ਹੋ ਕੇ ਕਹਿਣ ਲੱਗਾ ਕਿ ਮੇਰੀ ਹੱਟੀ ਲਓ।
ਔਰ ਭੋਜਨ ਛਕੋ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੂੰ ਧਰਮ ਸਿੰਘ ਪੰਜ ਸੇਰ ਭੋਜਨ ਲੈ ਕੇ Guru ji ਦੇ ਪਾਸ ਹਾਜ਼ਰ ਹੋਇਆ। ਕਹਿਣ ਲੱਗਾ, ਜੀ ਮੇਰੀ ਭੇਟਾ ਲਓ। Guru ji ਕਹਿਣ ਲੱਗੇ, ਭਾਈ ਕਿਸ ਨੇ ਭੇਜਿਆ ਹੈ ਅਤੇ ਕਿਸ ਮਤਲਬ ਲਈ ਹੈ? ਧਰਮ ਸਿੰਘ ਨੇ ਕਿਹਾ, ਜੀ ਮੈਨੂੰ ਮਰਦਾਨੇ ਤੋਂ ਪਤਾ ਲੱਗਾ ਕਿ ਤੁਸੀਂ ਸੱਤ ਦਿਨ ਤੋਂ ਆਏ ਹੋਏ ਹੋ, ਪਰ ਛਕਿਆ ਕੁਝ ਨਹੀਂ ਹੈ, ਸੋ ਮੈਂ ਇੱਥੇ ਲੈ ਕੇ ਹਾਜ਼ਰ ਹੋਇਆ ਹਾਂ, ਤੁਸੀਂ ਛਕੋ। ਇੱਥੋਂ ਦਾ ਰਾਜਾ ਵੀ ਬੜਾ ਧਰਮਾਤਮਾ ਹੈ, ਕਿਸੇ ਪਰ ਕੋਈ ਜ਼ੁਲਮ ਨਹੀਂ ਕਰਦਾ। Guru ji ਕਿਹਾ, ਸਾਨੂੰ ਤੇਰੀ ਗੱਲ ਅਣਬਣ ਮਾਲੂਮ ਹੁੰਦੀ ਹੈ, ਕਿਉਂਕਿ ਰਾਜੇ ਵਿੱਚ ਇੱਕ ਦੋਖ ਹੈ। ਅਸੀਂ ਭੋਜਨ ਉੱਥੋਂ ਛਕਦੇ ਹਾਂ ਜਿੱਥੇ ਕੋਈ ਦੋਖ ਨਾ ਹੋਵੇ। ਧਰਮ ਸਿੰਘ ਨੇ ਕਿਹਾ, ਜੀ ਉਹ ਦੋਖ ਦੱਸੋ। Guru ji ਕਿਹਾ ਕਿ ਉਸ ਜਿਸ ਵਿੱਚ ਦੋਖ ਹੁੰਦਾ ਹੈ ਉਹ ਜਾਣ ਸਕਦਾ ਹੈ, ਦੂਜੇ ਨੂੰ ਦੱਸਣ ਦਾ ਕੁਝ ਲਾਭ ਨਹੀਂ। ਧਰਮ ਸਿੰਘ ਇਹ ਸੁਣ ਕੇ ਰਾਜੇ ਕਵਲ ਨੈਣ ਪਾਸ ਗਿਆ ਅਤੇ ਸਾਰੀ ਗੱਲਬਾਤ ਸੁਣਾਈ। ਰਾਜਾ ਬੜੀ ਸੋਚ ਵਿੱਚ ਹੋ ਕੇ ਭੇਟਾ ਲੈ ਕੇ Guru ji ਦੇ ਚਰਨਾਂ ਵਿੱਚ ਪਹੁੰਚਿਆ। ਪੁੱਛਣ ਲੱਗਾ, ਮਹਾਰਾਜ ਮੇਰੇ ਵਿੱਚ ਕਿਹੜਾ ਦੋਸ਼ ਹੈ? ਤਾਂ Guru ji ਕਿਹਾ ਕਿ ਭਾਈ ਹੇ ਰਾਜਨ, ਤੂੰ ਸਾਰੇ ਆਦਮੀਆਂ ਨੂੰ ਇੱਕੋ ਜਿਹਾ ਸਮਝਦਾ ਹੈ ਅਤੇ ਬਾਕੀ ਰਾਜਿਆਂ ਤੋਂ ਆਪਣੀ ਆਨ ਕਿਉਂ ਮਨਾਉਂਦਾ ਹੈ? ਇਸ ਤੋਂ ਸਾਬਤ ਹੈ ਕਿ ਤੇਰੇ ਮਨ ਤੋਂ ਹੰਕਾਰ ਦੂਰ ਨਹੀਂ ਹੋਇਆ। ਸੋ ਹੰਕਾਰ ਜਨਮ ਮਰਨ ਦੇਣ ਵਾਲਾ ਹੈ। ਉਹ ਹੀ ਸ੍ਰੇਸ਼ਟ ਸੂਰਮਿਆਂ ਵਿੱਚੋਂ ਪ੍ਰਮਾਣਿਕ ਹੈ ਜਿਸ ਦੇ ਨਾਮ ਕਾਮ ਕ੍ਰੋਧ ਆਦਿ ਮਾਰੇ ਹਨ। ਕਵਲ ਨੈਣ ਨੇ ਕਿਹਾ, ਮਹਾਰਾਜ ਮੈਂ ਕਿਸੇ ਤੋਂ ਆਨ ਨਹੀਂ ਮਨਾਉਂਦਾ, ਪਰ ਉਹ ਆਪੇ ਹੀ ਮੰਨਦੇ ਹਨ। ਪਰ ਤਾਂ ਵੀ ਜੋ ਜੇ ਤੁਸੀਂ ਇਹ ਵੀ ਹੰਕਾਰ ਸਮਝਦੇ ਹੋ ਤਾਂ ਕਿਰਪਾ ਕਰਕੇ ਦੂਰ ਕਰੋ। Guru ji ਕਿਹਾ ਕਿ ਤੂੰ ਆਪਣਾ ਮਾਨ ਗਵਾ ਗਵਾਉਣਾ ਚਾਹੁੰਦਾ ਹੈ ਤਾਂ ਰਾਜਾ ਸੁਦਰਸੈਨ ਦੀ ਆਨ ਮੰਨ, ਫੇਰ ਜੀਵਨ ਮੁਕਤ ਹੋਵੇਗਾ। ਭਾਵ ਗੁਰੂ ਮਹਾਰਾਜ ਨੇ ਉਚਾਰਨ ਕੀਤਾ, ਹਰਖਤ ਭਾ ਦਰਸ਼ਨ ਪਰਸ ਸੁਨਤ ਨਰੇਸ਼ ਆਲਾਏ, ਸੁਦਰ ਸੈਨ ਕੇ ਸੁਆਨ ਜੇ ਕਹੋ ਪਰੋ ਤੇ ਪਾਏ। ਭਾਵ ਕਵਲ ਨੈਣ ਨੇ ਕਿਹਾ, ਮਹਾਰਾਜ ਜੇ ਤੁਸੀਂ ਕਹੋ ਤਾਂ ਸੁਦਰ ਸੈਨ ਦੇ ਕੁੱਤਿਆਂ ਦੇ ਵੀ ਪੈਰੀਂ ਪੈ ਜਾਵਾਂ। ਤਦ Guru ji ਕਿਹਾ, ਰਾਜਾ ਤੂੰ ਧੰਨ ਹੈ, ਜਨਕ ਰਾਜੇ ਸਮਾਨ ਹੈ, ਜੋ ਤੇਰੀ ਵਡਿਆਈ ਹੈ ਉਹ ਤੈਨੂੰ ਵੀ ਉਸ ਦੀ ਸੇਵਾ ਤੋਂ ਪ੍ਰਾਪਤ ਹੋਈ ਹੈ। ਰਾਜੇ ਕਿਹਾ, ਜੀ ਇਹ ਕਿਸ ਤਰ੍ਹਾਂ ਪਾਈ ਹੈ, ਕਿਰਪਾ ਕਰਕੇ ਕਹੋ। ਤਾਂ Guru ji ਨੇ ਕਿਹਾ, ਹੇ ਰਾਜਾ, ਤੂੰ ਰਾਜਾ ਜਨਕ ਦਾ ਟਹਿਲੀਆ ਸੈਂ, ਤੇਰਾ ਨਾਮ ਸਫਾ ਚੰਦ ਸੀ। ਇੱਕ ਦਿਨ ਰਾਜੇ ਨੇ ਕਿਹਾ, ਪਰਬਤ ਪਾਸੋਂ ਠੰਡਾ ਪਾਣੀ ਛੇਤੀ ਹੀ ਲਿਆਓ। ਤੂੰ ਆਗਿਆ ਪਾ ਕੇ ਗਿਆ। ਰਸਤੇ ਵਿੱਚ ਖਿਆਲ ਆਇਆ ਕਿ ਜੇ ਮੈਂ ਰਾਜਾ ਹੁੰਦਾ ਤਾਂ ਮੈਂ ਵੀ ਇਸੇ ਤਰ੍ਹਾਂ ਕਰਦਾ। ਉਪਰੰਤ ਜਦ ਰਾਜੇ ਜਨਕ ਨੇ ਆਪਣੀ ਜਨਕ ਨੇ ਪਾਣੀ ਪੀਤਾ ਤਾਂ ਤੈਨੂੰ ਵੀ ਕਿਹਾ ਕਿ ਭਾਈ ਵਰ ਮੰਗ, ਅਤੇ ਤੂੰ ਕਿਹਾ ਸੀ ਕਿ ਮੈਨੂੰ ਕੁਝ ਨਹੀਂ ਚਾਹੀਦਾ। ਰਾਜੇ ਜਨਕ ਨੇ ਕਿਹਾ, ਹੁਣ ਮੁੱਕਰਦਾ ਕਿਉਂ ਹੈ? ਰਾਹ ਵਿੱਚ ਜੋ ਚਾਹੁੰਦਾ ਸੀ ਉਹ ਮੰਗ ਲੈ। ਤੂੰ ਤਾਂ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜਾ, ਹੇ ਰਾਜਾ ਜੀ, ਤੁਸੀਂ ਸਭ ਕੁਝ ਜਾਣਦੇ ਹੋ। ਤਾਂ ਰਾਜਾ ਜਨਕ ਨੇ ਕਿਹਾ, ਤੇਰਾ ਪ੍ਰਤਾਪ ਮੈਥੋਂ ਵੀ ਵੱਡਾ ਹੋਵੇਗਾ। ਫਿਰ ਤੂੰ ਹੱਥ ਜੋੜ ਕੇ ਕਿਹਾ ਕਿ ਮਹਾਰਾਜ, ਰਾਜ ਤਾਂ ਮਿਲ ਜਾਊ ਪਰ ਆਤਮ ਗਿਆਨ ਖਾਲੀ ਰਹਾਂਗਾ। ਉਸਨੇ ਕਿਹਾ ਕਿ ਕਿ ਤੈਨੂੰ ਕਲਯੁੱਗ ਵਿੱਚ ਇੱਕ ਪੂਰਨ ਗੁਰੂ ਮਿਲਣਗੇ, ਉਹ ਗਿਆਨ ਦੇਣਗੇ। ਇਹ ਸੁਣ ਕੇ ਕਮਲ ਨੈਣ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਤੁਹਾਡੇ ਨਾਲੋਂ ਕਿਹੜਾ ਪੂਰਨ ਗੁਰੂ ਮਿਲਣਾ ਹੈ? ਸੋ ਹੁਣ ਤੁਸੀਂ ਮੇਰੇ ਘਰ ਚੱਲੋ ਅਤੇ ਨਿਹਾਲ ਕਰੋ। ਇਸ ਪ੍ਰਕਾਰ ਬੇਨਤੀ ਕਰਕੇ ਆਪਣੇ ਘਰ ਲੈ ਗਿਆ। ਜਾ ਕੇ ਬੜੇ ਪ੍ਰੇਮ ਨਾਲ ਆਪਣੇ ਹੱਥੀਂ ਭੋਜਨ ਲਿਆਂਦਾ। Guru ji ਕੁਝ ਦਿਨ ਰਹੇ, ਧਰਮਸ਼ਾਲਾ ਬਣਵਾ ਕੇ ਸਤਸੰਗ ਕਰਨਾ ਦ੍ਰਿੜਾ ਦ੍ਰਿੜਾ ਕੇ ਰਾਜਾ ਨੂੰ ਗਿਆਨ ਦਿੱਤਾ ਔਰ ਆਪ ਤਿਆਰ ਹੋ ਪਏ। ਰਾਜੇ ਤਾਂ ਰਾਜੇ ਕਿਹਾ ਕਿ ਮਹਾਰਾਜ, ਮੈਂ ਵੀ ਤੁਹਾਡੇ ਨਾਲ ਹੀ ਚੱਲਦਾ ਹਾਂ ਔਰ ਇਹ ਰਾਜ ਕਿਸੇ ਹੋਰ ਨੂੰ ਸੌਂਪ ਦਿਓ। Guru ji ਕਿਹਾ, ਨਹੀਂ, ਇਸ ਤਰ੍ਹਾਂ ਨਾ ਕਰ, ਇੱਥੇ ਰਹਿ ਕੇ ਰਾਜਯੋਗ ਕਰ, ਅਸੀਂ ਤੇਰੇ ਅੰਗ ਸੰਗ ਹੀ ਹਾਂ। ਹਾਂ, ਇਹ ਕਹਿ ਕੇ ਉੱਥੋਂ ਚਾਲੀ ਮਹਾਰਾਜ ਜੀ ਨੇ ਚਾਲੇ ਪਾਉਣਾ ਕੀਤੇ ਅਤੇ ਭਾਈ ਬਾਲਾ ਜੀ ਨੇ ਆਖਿਆ ਕਿ ਸੱਚੇ ਪਾਤਸ਼ਾਹ ਜੀ, ਮੈਂ ਆਪ ਜੀ ਨੂੰ ਸਰਵਣ ਕਰਾਇਆ ਪ੍ਰਸੰਗ। ਸੋ ਅਗਲਾ ਪ੍ਰਸੰਗ ਜੋ ਮੱਕੇ ਦਾ ਹਾਲ ਆ ਰਿਹਾ ਹੈ ਕਿ ਮਹਾਰਾਜ ਜੀ ਮੱਕੇ ਨੂੰ ਕਿਵੇਂ ਜਾਣਗੇ, ਉੱਥੇ ਇਸਲਾਮ ਧਰਮ ਦੇ ਬਾਨੀਆਂ ਨੂੰ ਕਿਵੇਂ ਤਾਰਨਗੇ, ਉਹ ਸਾਰਾ ਪ੍ਰਸੰਗ ਆਪ ਜੀ ਦੇ ਸਾਹਮਣੇ ਮੈਂ ਅਗਲੇ ਦੀਵਾਨਾਂ ਵਿੱਚ ਰੱਖਾਂਗਾ। ਇੱਥੇ ਭੁੱਲਾਂ ਚੁੱਕਾਂ ਦੀ ਖਿਮਾ, ਸੋ ਭੁੱਲਾਂ ਚੁੱਕਾਂ ਦੀ ਖਿਮਾ ਮੰਗ ਲਈ ਭਾਈ ਬਾਲਾ ਜੀ ਨੇ, ਅਤੇ ਨਾਲ ਆਪਾਂ ਵੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਮਹਾਰਾਜ ਜੀ ਰਹਿਮਤਾਂ ਕਰਨ ਕਿ ਸੁਣੇ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ ਤਾਂ ਕਿ ਪਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਬਣੇ ਰਹੋ ਚੈਨਲ ਦੇ ਨਾਲ ਤਾਂ ਕਿ ਆਪਾਂ ਚੱਲ ਰਹੀ ਲੜੀਵਾਰ ਕਥਾ ਗੁਰੂ ਮਹਾਰਾਜ ਜੀ ਦੀ ਸਰਵਣ ਕਰਦੇ ਰਹੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।